ਫਰੀਦਕੋਟ ਪੁਲਿਸ ਵੱਲੋਂ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰ ਦਾਅਵਾ ਕੀਤਾ ਗਿਆ ਹੈ ਕਿ ਥਾਣਾ ਸਾਦਿਕ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵੱਡੀ ਕਾਰਵਾਈ ਕਰਦੇ ਹੋਏ ਦੋ ਅਜਿਹੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ ਮੌਕੇ ਤੇ ਹੀ ਪੰਜ ਸੌ ਬਾਈ ਗ੍ਰਾਮ, ਅੱਧਾ ਕਿਲੋ ਤੋਂ ਵੀ ਵੱਧ ਮਾਤਰਾ ਵਿੱਚ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦੀ ਅੰਤਰਰਾਸ਼ਟਰੀ ਮਾਰਕੀਟ ਵਿੱਚ ਕਰੋੜਾਂ ਰੁਪਏ ਦੀ ਕੀਮਤ ਹੈ।
ਅਹ ਪੰਜਾਬ ਸਰਕਾਰ ਵੱਲੋਂ ਅਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਅਹ ਚੱਲ ਰਹੀ ਹੈ, ਉਸ ਤੇ ਅਹ ਸਾਡੇ ਅਹ ਫਰੀਦਕੋਟ ਪੁਲਿਸ ਨੂੰ ਬਹੁਤ ਹੀ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਸਾਡੇ ਐਸਐਚਓ ਨਵਦੀਪ ਭੱਟੀ ਜਿਹੜੇ ਸਾਦਿਕ ਨੇ, ਇਹਨਾਂ ਦੇ ਟੀਮ ਦੇ ਏਐਸਆਈ ਹਰਜਿੰਦਰ ਸਿੰਘ, ਜੋ ਕਿ ਇੱਕ ਸਰਚ ਆਪਰੇਸ਼ਨ ਜਾਣ ਅਹ, ਨ- ਬਾਹਰ ਸੀ, ਤੇ ਉਹਨਾਂ ਨੂੰ ਇੱਕ ਦਾਣਾ ਮੰਡੀ ਵਿਖੇ ਦੋ ਸ਼ੱਕੀ ਲੜਕੇ ਦਿਖਾਈ ਦਿੱਤੇ, ਜਿਨ੍ਹਾਂ ਦਾ ਨਾਮ ਸ਼ਮਸ਼ੇਰ ਸਿੰਘ ਅਹ ਜਿਹੜਾ ਵਾਸੀ ਫਤਿਹ ਚੱਕ, ਜ਼ਿਲ੍ਹਾ ਤਰਨਤਾਰਨ, ਅਤੇ ਜਿਹੜਾ ਦੂਸਰਾ ਸੀ ਗਗਨਦੀਪ ਸਿੰਘ, ਵਾਸੀ ਸੁਤਾਲਾ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਸੀ। ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਗਿਆ ਤਾਂ ਇਹਨਾਂ ਦੋਨਾਂ ਦੀ ਜਦੋਂ ਸਰਚ ਸਰਚ ਕੀਤੀ ਗਈ, ਸਰਚ ਮੇਰੇ ਮੈਨੂੰ ਮੌਕੇ ਤੇ ਬੁਲਾਇਆ ਗਿਆ, ਜਦੋਂ ਮੇਰੇ ਵੱਲੋਂ ਇਹਨਾਂ ਦੀ ਸਰਚ ਜਾਰੀ ਕੀਤੀ ਗਈ ਤੇ ਜਦੋਂ ਇਹਨਾਂ ਦੀ ਸਰਚ ਕੀਤੀ ਗਈ, ਇਹਨਾਂ ਵਿੱਚੋਂ ਜਿਹੜਾ ਸ਼ਮਸ਼ੇਰ ਸਿੰਘ ਸੀ, ਇਸ ਤੋਂ ਦੋ ਸੌ ਅਠਵੰਜਾ ਗ੍ਰਾਮ ਹੈਰੋਇਨ ਅਤੇ ਗਗਨਦੀਪ ਸਿੰਘ ਤੋਂ ਦੋ ਸੌ ਚੌਂਹਠ ਗ੍ਰਾਮ ਹੈਰੋਇਨ ਬਰਾਮਦ ਹੋਈ। ਟੋਟਲ ਇਹਨਾਂ ਤੋਂ ਪੰਜ ਸੌ ਬਾਈ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਤੇ ਇਸ ਵਿੱਚ ਦੱਸਣਯੋਗ ਇਹ ਕਿ ਜਿਹੜਾ ਗਗਨਦੀਪ ਹੈ, ਇਸ ਤੇ ਪਹਿਲਾਂ ਵੀ ਇੱਕ ਐਨਡੀ ਦਾ ਮੁਕੱਦਮਾ ਦਰਜ ਹੈ ਤੇ ਦੋਨੋਂ ਇਹਦਾ ਜਿਹੜੇ ਜ਼ਿਲ੍ਹਾ ਤਰਨਤਾਰਨ ਨਾਲ ਸੰਬੰਧਿਤ ਸਨ ਤੇ ਇੱਧਰ ਸਾਡੇ ਏਰੀਏ 'ਚ ਸਪਲਾਈ ਕਰਨ ਆਏ ਸਨ, ਜਿਨ੍ਹਾਂ ਨੂੰ ਅੱਜ ਮਾਨਯੋਗ ਕੋਰਟ ਵਿੱਚ ਅਸੀਂ ਪੇਸ਼ ਕਰਾਂਗੇ ਤੇ ਇਸ ਤੇ ਅ, ਰਿਮਾਂਡ ਤੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਵੀ ਜੇ ਇਹ ਅ, ਇਹ ਜਿਹੜੀ ਇੰਨੀ ਹੈਵੀ ਕੁਆਂਟੀਟੀ ਜਿਹੜੀ ਅੱਧਾ ਅ, ਪੰਜ ਸੌ ਬਾਈ ਗ੍ਰਾਮ ਹੈਰੋਇਨ ਕਿੱਥੋਂ ਲੈ ਕੇ ਆਏ ਸੀ ਤੇ ਇਸ ਏਰੀਆ ਦੇ ਵਿੱਚ ਸਾਡੇ ਫਰੀਦਕੋਟ ਜ਼ਿਲ੍ਹੇ ਵਿੱਚ ਇਹਨਾਂ ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰਨੀ।